ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਲ੍ਹਾ ਛੱਡਣਾ ਸੀ ਨਾ, ਤੇ ਮਹਾਰਾਜ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਪਾਵਨ ਸਥਾਨ ਤੇ ਜਾਂਦੇ ਨੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੀਸ ਦਾ ਸੰਸਕਾਰ ਕੀਤਾ ਜਾਂਦਾ ਹੈ, ਜਿੱਥੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਹੈ। ਹੂੰ ਮਹਾਰਾਜ ਜੀ ਕਿਲ੍ਹਾ ਛੱਡਣ ਤੋਂ ਕੁਝ ਸਮਾਂ ਪਹਿਲਾਂ ਸਾਰਾ ਪਰਿਵਾਰ ਲੈ ਕੇ ਜਾਂਦੇ ਨੇ ਉੱਥੇ। ਇੱਥੇ ਫਿਰ ਮਹਾਰਾਜ ਨੇ ਜਦੋਂ ਅਰਦਾਸ ਕੀਤੀ ਏ, ਚੱਲਣ ਦੀ ਤਿਆਰੀ ਹੋ ਗਈ ਏ, ਇੱਥੇ ਫਿਰ ਮਹਾਰਾਜ ਨੇ ਸੰਗਤ ਦੇ ਵਿੱਚ ਇਹ ਗੱਲ ਕਹੀ ਏ ਵੀ ਅਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਜਾ ਰਹੇ ਹਾਂ ਹੁਣ, ਤੇ ਇਸ ਸਥਾਨ ਦੀ ਕੋਈ ਸੇਵਾ ਕਰੇ। ਕੌਣ ਸੇਵਾ ਕਰੇਗਾ ਇਸ ਸਥਾਨ ਦੀ? ਉੱਥੇ ਫਿਰ ਭਾਈ ਗੁਰਬਖਸ਼ ਸਿੰਘ ਉਦਾਸੀ, ਉਹਨੇ ਫਿਰ ਕਿਹਾ ਮਹਾਰਾਜ ਜੀ ਇਹ ਸੇਵਾ ਮੈਨੂੰ ਤੁਸੀਂ ਬਖਸ਼ ਦਿਓ।
ਵਾਹ।
ਮਹਾਰਾਜ ਨੇ ਹਾਂ ਹਾਂ ਭਾਈ ਗੁਰਬਖਸ਼ ਸਿੰਘ ਜੀ ਉਦਾਸੀ, ਉਹਨੇ ਕਿਹਾ ਜੀ ਇਹ ਸੇਵਾ ਮੈਨੂੰ ਕਿਰਪਾ ਕਰਕੇ ਬਖਸ਼ ਦਿਓ।
ਭਾਈ ਗੁਰਬਖਸ਼ ਸਿੰਘ ਉਦਾਸੀ।
ਤੇ ਗੁਰਦੇਵ ਜੀ ਨੇ ਗਲੇ ਲਗਾਇਆ, ਮੱਥਾ ਚੁੰਮਿਆ ਤੇ ਥਾਪੜਾ ਦਿੱਤਾ।
ਵਾਹਿਗੁਰੂ।
ਮਹਾਰਾਜ ਕਹਿਣ ਲੱਗੇ ਕੋਈ ਸਵਾਲ ਹੈ ਮਨ 'ਚ?
ਹੂੰ ਹੂੰ
ਕਹਿਣ ਲੱਗਾ ਸੱਚੇ ਪਾਤਸ਼ਾਹ ਸਵਾਲ ਇੱਕੋ ਹੀ ਹੈ ਵੀ ਜਦੋਂ ਤੁਸੀਂ ਚਲੇ ਜਾਣਾ ਨਾ, ਤੁਹਾਡੇ ਜਾਣ ਤੋਂ ਬਾਅਦ ਇਹਨਾਂ ਨੇ ਇਹਨੂੰ ਉਜਾੜ ਦੇਣਾ।
ਜਾਣਦਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨੇ ਉੱਥੇ ਫਿਰ ਇਹ ਗੱਲ ਕਹਿੰਦੇ ਨੇ ਕਿ ਇਹ ਉਜੜੇਗਾ ਨਹੀਂ, ਇਹਨੂੰ ਕੋਈ ਉਜਾੜ ਸਕਦਾ ਹੀ ਨਹੀਂ, ਇਹ ਵਸੇਗਾ, ਅਨੰਦਪੁਰ ਸਾਹਿਬ ਵਸੇਗਾ।
ਹੂੰ ਹੂੰ ਹਾਂਜੀ ਹਾਂਜੀ।
ਪਰ ਇਹ ਸੱਚ ਹੈ ਕਿ ਵਸਣ ਵਾਸਤੇ ਕਈ ਵਾਰੀ ਉੱਜੜਨਾ ਪੈਂਦਾ ਹੈ।
ਉੱਜੜਨਾ ਪੈਂਦਾ ਹੈ।
ਜਿਹੜੇ ਉੱਜੜਦੇ ਨੇ ਉਹੀ ਵਸਦੇ ਨੇ। ਫਿਰ ਫਿਰ ਤੁਸੀਂ ਵੇਖੋ ਵੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਦੋਂ ਉੱਥੇ ਲੱਖੀ ਸ਼ਾਹ ਵਣਜਾਰਾ ਮਹਾਰਾਜ ਦੇ ਦੇਹ ਦਾ ਧੜ ਦਾ ਸੰਸਕਾਰ ਕਰਦਾ ਨਾ, ਤੇ ਆਪਾਂ ਕਹਿੰਦੇ ਆ ਜੀ ਲੱਖੀ ਸ਼ਾਹ ਵਣਜਾਰੇ ਦਾ ਘਰ ਸੜ ਗਿਆ, ਪਰ ਅਸਲ ਮਾਇਨਿਆਂ ਦੇ ਅੰਦਰ ਉਹ ਸੜਿਆ ਨਹੀਂ, ਉਹ ਬਣਿਆ, ਉਹ ਬਣ ਗਿਆ ਹੈ, ਉਹ ਬਣ ਗਿਆ ਹੈ।
ਹਾਂਜੀ। ਬਣਿਆ ਹੈ। ਉਸਾਰੀ ਹੋਈ ਉਹਦੀ।
ਤੇ ਇਹ ਵੀ ਸੱਚ ਹੈ ਕਿ ਜੇਕਰ ਉਹ ਸੜਦਾ ਨਾ ਤੇ ਬਣਦਾ ਨਾ, ਫਿਰ ਬਣਨਾ ਹੀ ਨਹੀਂ ਸੀ।
ਬਣਦਾ ਨਾ ਤਾਂ ਬੜਾ ਨੁਕਸਾਨ
ਹੁਣ ਵੇਖੋ ਨਾ, ਕਈ ਘਰ ਨੇ, ਹਜ਼ਾਰਾਂ ਘਰ ਸਨ ਉਦੋਂ, ਕਿਸ ਘਰ ਦੀ ਗੱਲ ਹੁੰਦੀ ਹੈ, ਕਿਹੜੇ ਘਰ 'ਚ ਜਾ ਕੇ ਅੱਜ ਸਜਦੇ ਹੁੰਦੇ ਨੇ, ਪਰ ਅੱਜ ਉਸ ਸਥਾਨ 'ਤੇ ਹਜ਼ਾਰਾਂ ਲੱਖਾਂ ਲੋਕ ਜਾ ਕੇ ਨਮਸਕਾਰਾਂ ਕਰਦੇ ਨੇ।
ਨਹੀਂ ਹੁੰਦੀ। ਬਿਲਕੁਲ।
ਉਹ ਘਰ ਸੜਿਆ ਨਹੀਂ, ਉਹ ਤੇ ਬਣ ਗਿਆ। ਹੁਣ ਵੇਖੋ ਆਪਾਂ ਕਹਿੰਦੇ ਹਾਂ ਜੀ ਜਿਹੜਾ ਸੁਕਰਾਤ ਸੀ ਉਹਨੂੰ ਜ਼ਹਿਰ ਦੇ ਦਿੱਤਾ ਗਿਆ, ਹੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ, ਪਰ ਜ਼ਹਿਰ ਨੇ ਉਹਨੂੰ ਮਾਰਿਆ ਨਹੀਂ ਬਲਕਿ ਉਹਨੂੰ ਅਮਰ ਕਰ ਦਿੱਤਾ ਹੈ।
ਹਾਂਜੀ। ਅਮਰ ਕਰ ਦਿੱਤਾ।
ਜੇਕਰ ਉਹ ਜ਼ਹਿਰ ਨਾ ਪੀਂਦਾ ਫਿਰ ਮਰ ਜਾਂਦਾ।
ਮਰ ਜਾਂਦਾ।
ਤੋ ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਵੀ ਇਹ ਵਸੇਗਾ, ਇਹ ਉਜੜਨ ਵਾਲਾ ਨਹੀਂ ਹੈ। ਤੋ ਕਈ ਵਾਰੀ ਕੀ ਹੁੰਦਾ ਹੈ ਕਿ ਉਜੜਨਾ ਪੈਂਦਾ ਵਸਣ ਵਾਸਤੇ। ਕਈ ਵਾਰੀ ਜਿਹੜਾ ਦੁੱਖ ਹੈ ਉਹ ਤੁਹਾਨੂੰ ਘੜਦਾ ਹੈ, ਤੁਹਾਨੂੰ ਪਾਲਿਸ਼ ਕਰਦਾ ਹੈ। ਮਹਾਰਾਜ ਤਾਂ ਹੀ ਤੇ ਕਹਿੰਦੇ ਕੇਤਿਆਂ ਦੂਖ ਭੂਖ ਸਦਮਾਰ, ਇਹ ਪੇ ਦਾਤ ਤੇਰੀ ਦਾਤਾਰ। ਵੀ ਦੁੱਖ ਆਵੇ ਸਮਝੋ ਉਹ ਤੁਹਾਨੂੰ ਘੜਨ ਵਾਸਤੇ ਆ ਗਿਆ, ਉਹਨੇ ਤੁਹਾਨੂੰ ਪਾਲਿਸ਼ ਕਰਨਾ ਹੈ, ਉਹਨੇ ਤੁਹਾਨੂੰ ਸਵਾਰਨਾ ਹੈ। ਦੁੱਖ ਦਾ ਵੀ ਸਾਨੂੰ ਸਵਾਗਤ ਕਰਨਾ ਚਾਹੀਦਾ, ਬਿਲਕੁਲ ਉਵੇਂ ਜਿਵੇਂ ਅਸੀਂ ਸੁੱਖ ਦੀ ਸੁੱਖ ਦਾ ਕਰਦੇ ਹਾਂ।
ਸੁੱਖ ਦਾ ਕਰ।
ਔਰ ਗੁਰਮੁਖ ਤੇ ਮਨਮੁਖ ਦੇ ਅੰਦਰ ਇਹੀ ਅੰਤਰ ਹੈ ਵੀ ਗੁਰਮੁਖ ਇੱਕ ਚੀਜ਼ ਨੂੰ ਨਹੀਂ, ਦੋਵਾਂ ਚੀਜ਼ਾਂ ਨੂੰ ਪ੍ਰਵਾਨ ਕਰ ਲੈਂਦਾ, ਸੁੱਖ ਨੂੰ ਵੀ ਦੁੱਖ ਨੂੰ ਵੀ।
ਬਿਲਕੁਲ, ਇਹਨੂੰ ਭਾਣਾ ਮੰਨਣਾ ਕਹਿੰਦੇ।
ਹਾਂ, ਇਹੀ ਅਸਲ ਮਾਇਨਿਆਂ 'ਚ ਭਾਣਾ ਹੈ, ਇਹਨੂੰ ਹੀ ਰਜਾ ਕਹਿੰਦੇ ਨੇ। ਪਰ ਮਨਮੁਖ ਕਹਿੰਦਾ ਵੀ ਸੁੱਖ ਪ੍ਰਵਾਨ ਹੈ, ਦੁੱਖ ਨਹੀਂ।
ਸੁੱਖ 'ਚ ਪਟਾਕੇ ਚਲਾਣੇ ਨੇ ਤੇ ਦੁੱਖ 'ਚ ਢੇਰੀ ਢਾਹ ਜਾਣੀ ਹੈ।
ਹਾਂ, ਦੁੱਖ ਦੁੱਖ ਨਹੀਂ, ਹਾਂ ਦੁੱਖ 'ਚ ਰੋਣਾ ਹੈ। ਮਨਮੁਖ ਆਂਦਾ ਵੀ ਮੈਨੂੰ ਜਿੱਤ ਤੇ ਚੰਗੀ ਲੱਗਦੀ ਪਰ ਹਾਰਨਾ ਨਹੀਂ ਚਾਹੁੰਦਾ ਮੈਂ। ਜਿੱਤੇਗਾ, ਨੱਚੇਗਾ, ਗਾਏਗਾ, ਜਿੱਦਣ ਹਾਰ ਗਿਆ ਉਦਣ ਰੋਏਗਾ, ਕਲਪੇਗਾ। ਪਰ ਗੁਰਮੁਖ ਆਂਦਾ ਵੀ ਜਿੱਤ ਵੀ ਉਹਦੀ ਦਿੱਤੀ ਹੈ, ਸ਼ੁਕਰਾਨਾ, ਹਾਰ ਵੀ ਉਹਨੇ ਦਿੱਤੀ ਹੈ, ਲਾਭ ਵੀ ਉਹਨੇ ਦਿੱਤਾ ਹੈ, ਨੁਕਸਾਨ ਵੀ ਉਹਨੇ ਦਿੱਤਾ। ਇਹਨੂੰ ਕਹਿੰਦੇ ਨੇ ਚੜ੍ਹਦੀ ਕਲਾ। ਤੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪੂਰਾ ਜੀਵਨ ਜਿਹੜਾ ਉਹ ਚੜ੍ਹਦੀ ਕਲਾ ਵਾਲਾ ਸੀ। ਤੇ ਸਾਨੂੰ ਵੀ ਇਹ ਗੱਲ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ ਵੀ ਜ਼ਿੰਦਗੀ 'ਚ ਦੁੱਖ ਵੀ ਆਉਣਗੇ, ਸੁੱਖ ਵੀ ਆਉਣਗੇ, ਹਾਰ ਵੀ ਹੋਵੇਗੀ, ਜਿੱਤ ਵੀ, ਨੁਕਸਾਨ ਵੀ, ਪਰ ਅਸੀਂ ਢਹਿੰਦੀ ਕਲਾ 'ਚ ਨਹੀਂ ਜਾਣਾ, ਚੜ੍ਹਦੀ ਕਲਾ 'ਚ ਰਹਿਣਾ। ਜਿਹੜਾ ਸਾਡਾ ਸਰੀਰ ਹੈ ਉਹਨੂੰ ਕੋਈ ਭੰਨ ਸਕਦਾ, ਤੋੜ ਸਕਦਾ, ਪਰ ਜਿਹੜੀ ਸਾਡੀ ਵਿਚਾਰਧਾਰਾ ਹੈ, ਸਿਧਾਂਤ ਹੈ, ਉਹਨੂੰ ਕੋਈ ਨਹੀਂ ਤੋੜ ਸਕਦਾ, ਉਹਨੂੰ ਕੋਈ। ਹੁਣ ਤਿੰਨ ਦਿਨ ਵੇਖੋ ਨਾ, ਛੋਟੇ ਸਾਹਿਬਜ਼ਾਦਿਆਂ ਨੂੰ ਤਿੰਨ ਦਿਨ, ਜੇਕਰ ਮੰਨ ਲਓ ਮਹਾਰਾ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੀ ਕਰਨਾ ਸੀ ਉਹਨਾਂ, ਕਤਲ ਹੀ ਕਰਨਾ ਸੀ, ਤੇ ਉਹ ਕਿੰਨੀ ਕੁ ਤਾਕਤ ਸੀ ਉਹਨਾਂ ਕੋਲ, ਪਹਿਲੇ ਦਿਨ ਹੀ ਕਰ ਸਕਦੇ ਹਨ।
ਹਾਂਜੀ, ਪਹਿਲੇ ਦਿਨ ਹੀ ਕਰ ਸਕਦੇ ਸੀ।
ਪਰ ਉਹ ਕੀ ਚਾਹੁੰਦੇ ਸਨ ਵੀ ਜਿਹੜਾ ਇਹਨਾਂ ਦਾ ਮਨੋਬਲ ਹੈ ਉਹ ਤੋੜਨਾ ਹੈ।
ਹਾਂਜੀ, ਮਨੋਬਲ ਤੋੜਨਾ ਚਾਹੁੰਦੇ।
ਪਰ ਹੁਣ ਸਾਹਿਬ ਉਹਨਾਂ ਨੂੰ ਕੀ ਪਤਾ ਸੀ ਬਈ ਇਹ ਸਿਰਫ ਸਰੀਰਕ ਤੌਰ ਤੇ ਛੋਟੇ ਨੇ, ਪਰ ਜਿਹੜਾ ਇਹਨਾਂ ਦਾ ਮਨੋਬਲ ਹੈ ਉਹ ਤੇ ਬਹੁਤ ਵੱਡਾ ਹੈ, ਉਹਨੂੰ ਦੁਨੀਆ ਦੀ ਕੋਈ ਤਾਕਤ ਤੋੜ ਹੀ ਨਹੀਂ ਸਕਦੀ। ਉਹ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ।